ਖੁਸ਼ਕ ਗਿੱਲ ਦੇ ਵਿੱਚ ਵੀ mulvator technique ਦੀ ਸਫਲਤਾਪੂਰਵਕ ਕਣਕ ਦੀ ਉੱਗਣ ਸ਼ਕਤੀ ਕਿਵੇਂ ਸਹੀ ਹੁੰਦੀ ਆ, ਇਹਦੇ ਲਈ ਕੀ ਤਰਤੀਬ ਕਰਨੀ ਪੈਂਦੀ ਆ, ਇਹਦੇ ਕਿੰਨੇ ਬੈਨੀਫਿਟ ਨੇ। mulvator technique ਸਾਰੀ ਪਰਾਲੀ ਮਿਕਸ ਕਰਨ ਵਾਸਤੇ ਸਭ ਤੋਂ ਬੈਸਟ ਕਹੀ ਜਾਣ ਵਾਲੀ ਤਕਨੀਕ ਆ। ਇਹ ਕਿਵੇਂ ਬੈਸਟ ਹੈ, ਕਿਵੇਂ ਇਹ ਪੋਸੀਬਲ ਹੋ ਸਕਦੀ ਆ, ਸਾਰੀ A to Z ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਦਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਣਾ ਸੰਘਿਆਂ ਵਾਲਾ। ਆਹ ਖੇਤ ਆਪਣੇ ਗਰੁੱਪ ਦੇ ਵਿੱਚ ਵੀਡੀਓ ਪਾਈ ਤੀ ਆਪਾਂ ਨੇ ਵੀ ਕਿੰਨਾ ਖੁਸ਼ਕ ਤੀ ਇਹ, ਗਰਦਾ ਉੱਡਦਾ ਤੀ। ਰਾਤ ਨੂੰ ਇਹਦੇ ਵਿੱਚ ਰੋਟਾਵੇਟਰ ਨਾਲ ਇੱਕ ਵਾਰ ਵਹਾਈ ਕੀਤੀ, ਸਾਰੀ ਪਰਾਲੀ ਮਿਕਸ ਕੀਤੀ ਹੋਈ ਆ, ਕਣਕ ਫੇਰ ਵੀ ਦਾਣਾ ਦਾਣਾ ਉੱਗਿਆ ਜੀ। ਤੇ ਹਜੇ ਦਾਣਾ ਕਣਕ ਬਹੁਤ ਥਾਵੇਂ ਨਹੀਂ ਵੀ ਉੱਗੀ, ਜਿਵੇਂ ਕਿ ਆਹ ਕੋਨਾ ਦੇਖ ਲਓ ਬਿਲਕੁਲ ਖਾਲੀ ਪਿਆ, ਕਿਉਂਕਿ ਜਿੱਥੇ ਜ਼ਿਆਦਾ ਖੁਸ਼ਕ ਗਿੱਲ ਆ, ਗਿੱਲ ਹੌਲੀ ਹੌਲੀ ਜੁੜ ਰਹੀ ਆ ਤੇ ਉੱਗ ਰਹੀ ਆ। ਜੇ ਜਾਣੀ ਕਿ ਹੋਰ ਕੋਈ ਵਿਧੀ ਹੁੰਦੀ ਜਿਹਦੇ ਵਿੱਚ ਸਾਰੀ ਪਰਾਲੀ ਮਿਕਸ ਕਰਨੀ ਪੈ ਜਾਵੇ ਤੇ ਕਣਕ ਦੀ ਗਿੱਲ ਆ, ਕਣਕ ਲਈ ਗਿੱਲ ਆ ਜਿਹੜੀ ਉਹ ਘੱਟ ਹੋਵੇ, ਉੱਥੇ ਨਹੀਂ ਕਣਕ ਉੱਗਦੀ ਹੈਗੀ। ਬਟ ਆਹ ਗੇੜਾ ਦੇਖ ਲਓ, ਇੱਕ ਗੇੜਾ ਮੈਂ ਇਹੀ ਕੈਪਚਰ ਕਰ ਰਿਹਾ ਵੀ ਇੱਕ ਗੇੜੇ ਦੇ ਵਿੱਚ ਕਣਕ ਨਹੀਂ ਉੱਗੀ ਇਹਦੇ ਵਿੱਚ, ਕਿਉਂਕਿ ਇੱਥੇ ਜ਼ਿਆਦਾ ਖੁਸ਼ਕ ਦੀ ਤੇ ਰੋਟਾਵੇਟਰ ਵੀ ਇੱਥੇ ਘੱਟ ਲੱਗਿਆ, ਵੱਟ ਕੋਲੇ ਉੱਚਾ ਹੋਣ ਕਰਕੇ ਰੋਟਾਵੇਟਰ ਥੋੜ੍ਹਾ ਉੱਪਰ ਰਿਹਾ ਤੇ ਗਿੱਲ ਨਹੀਂ ਬਣੀ, ਮਿੱਟੀ ਵੀ ਬਰੀਕ ਨਹੀਂ ਹੋਈ ਹੈਗੀ। ਉਸ ਕਰਕੇ ਇੱਥੇ ਗਿੱਲ ਹੌਲੀ ਹੌਲੀ ਜੁੜ ਰਹੀ ਆ, ਕਣਕ ਉੱਗ ਜਾਊਗੀ, ਨਹੀਂ ਵੀ ਉੱਗੂਗੀ ਤਾਂ ਤਰੇਲ ਨਾਲ ਦੋ ਚਾਰ ਦਿਨਾਂ ਦੇ ਵਿੱਚ ਬਾਅਦ ਉੱਗ ਆਊਗੀ। ਆਹ ਕੋਨਾ ਖਾਲੀ ਪਿਆ, ਆਪਾਂ ਥੋੜ੍ਹਾ ਦੂਰ ਤੋਂ ਵੀ ਦਿਖਾ ਦਿੰਦੇ ਹਾਂ। ਆਹ ਦੇਖੋ ਉਧਰ ਹਰੇ ਬਾਈ ਮਾਰਦੀ ਆ, ਇੱਕ ਇੱਕ ਗੇੜਾ ਵੱਟਾਂ ਦੇ ਕੋਲੇ ਬਹੁਤ ਘੱਟ ਕਣਕ ਉੱਗੀ ਆ। ਬਟ ਜਾਣੀ ਕਿ ਖੇਤ ਦੇ ਵਿੱਚੋਂ ਵੀ ਇਦਾਂ ਹੀ ਤੀ ਕੰਡੀਸ਼ਨ, ਜਿਹੜੀ ਕਿ ਹੁਣ ਬਹੁਤ ਜ਼ਿਆਦਾ ਕਣਕ ਦਿਖ ਰਹੀ ਆ, ਨੰਗੀ ਅੱਖ ਨਾਲ ਵੱਧ ਦਿਖ ਰਹੀ ਆ, ਕੈਮਰੇ ਦੇ ਵਿੱਚ ਇਸ ਲਈ ਘੱਟ ਦਿਖ ਰਹੀ ਆ ਕਿਉਂਕਿ ਪਰਾਲੀ ਬਹੁਤ ਆ। mulvator technique ਕੀ ਹੈ? Mulcher plus rotavator. ਪਹਿਲਾਂ ਸਿੰਪਲ ਕੰਬਾਈਨ ਤੋਂ ਕਟਿੰਗ ਕਰਵਾਉਣੀ ਆ, ਸਿੰਪਲ ਕੰਬਾਈਨ ਯਾਨੀ ਕਿ ਵਿਦਆਊਟ ਸੁਪਰ ਐਸ ਐਮ ਐਸ ਜਾਂ ਵਿਦਆਊਟ ਐਸ ਐਮ ਐਸ। ਇੱਕ ਐਸ ਐਮ ਐਸ ਹੁੰਦਾ ਜਿਹੜਾ ਪਲਾ ਪਰਾਲੀ ਨੂੰ ਖਿਲਾਰਦਾ ਸਿਰਫ, ਇੱਕ ਸੁਪਰ ਐਸ ਐਮ ਐਸ ਹੁੰਦਾ ਜਿਹੜਾ ਪਲਾ ਪਰਾਲੀ ਦੇ ਟੁਕੜੇ ਕਰਕੇ ਸਿੱਟਦਾ। ਉਹ ਕੁਝ ਨਹੀਂ ਲਗਾਇਆ ਗਿਆ, without S M S simple combine ਹੁੰਦੀ ਹੈ ਜਿਹੜੀ, ਉਹ ਤੋਂ ਕਟਿੰਗ ਕੀਤੀ ਆ। ਉਸ ਤੋਂ ਬਾਅਦ ਮਲਚਰ ਮਾਰਿਆ, ਮਲਚਰ ਮਾਰਨ ਤੋਂ ਬਾਅਦ ਦੇਖਿਆ ਵੀ ਗਿੱਲ ਆ ਜਿਹੜੀ ਉਹ ਬਹੁਤ ਜ਼ਿਆਦਾ ਖੁਸ਼ਕ ਹੈ, ਵੀ ਥੱਲੇ ਹੈਗੀ ਆ, ਬਹੁਤ ਦੂਰ ਆ ਗਿੱਲ ਤੇ ਆਪਣੇ ਨੇੜੇ ਨਹੀਂ ਹੈਗੀ ਜਿੱਥੇ ਆਪਾਂ ਨੂੰ ਚਾਹੀਦੀ ਹੈ। ਤਾਂ ਫਿਰ ਰਾਤ ਨੂੰ ਇਹਦੇ ਵਿੱਚ ਇੱਕ ਵਾਰ ਰੋਟਾਵੇਟਰ ਖਾਲੀ ਮਾਰਿਆ ਗਿਆ। ਵੈਸੇ ਰੋਟਾਵੇਟਰ ਅਸੀਂ ਸਿੰਗਲ ਨਾਲੇ ਕਣਕ ਬੀਜ ਦਿੰਦੇ ਹੁੰਦੇ ਹਾਂ ਅੱਗੇ, ਪਹਿਲਾਂ ਪਿਛਲੇ ਦੋ ਹਜ਼ਾਰ ਸੋਲਾਂ ਤੋਂ ਚੱਲ ਰਿਹਾ, ਮੰਨ ਲਓ ਸੱਤ ਅੱਠ ਸਾਲਾਂ ਤੋਂ, ਨੌ ਸਾਲਾਂ ਤੋਂ। ਪਹਿਲਾਂ ਬਸ ਮਲਚਰ ਮਾਰਨ ਤੋਂ ਬਾਅਦ ਰੋਟਾਵੇਟਰ ਦੇ ਨਾਲ ਅਸੀਂ ਕਣਕ ਬੀਜ ਦਿੰਦੇ ਹਾਂ। ਬਟ ਇਸ ਵਾਰ ਫਿਰ ਗਿੱਲ ਘੱਟ ਹੋਣ ਕਰਕੇ ਝੋਨਾ ਲੇਟ ਕਟਿੰਗ ਹੋਇਆ, ਮੰਡੀ ਦੇ ਵਿੱਚ ਮੋਇਸਚਰ ਦਾ ਰੌਲਾ ਪੈਂਦਾ ਸੀ, ਇਸ ਕਰਕੇ ਆਹ ਦੇਖ ਲਓ ਕਣਕ ਦਾ ਜੇ ਮੈਂ ਤੁਹਾਨੂੰ ਦਿਖਾ ਦੇਵਾਂ, ਕਿਤੇ ਗੈਪ ਫਿਲ ਨਹੀਂ ਹੈਗਾ ਕਿਤੇ ਵੀ। ਹੁਣ ਜਿਹੜੀ ਕਣਕ ਉੱਗੀ ਆ, ਕਿਤੇ ਪਰਾਲੀ ਦੇ ਢੇਰ 'ਚ ਦਿਖਾ ਦੇਣਾ, ਦੇਖ ਲਓ ਪਰਾਲੀ ਦੇ ਵਿੱਚ ਸਾਰੇ ਤੇ ਦੇਖ ਲਓ ਕਣਕ ਗੈਪ ਫਿਲ ਨਹੀਂ। ਜੇ ਨੰਗੀ ਅੱਖ ਨਾਲ ਦੇਖੋਗੇ ਆ ਕੇ ਫਿਰ ਤਾਂ ਕਣਕ ਬਹੁਤ ਸੋਹਣੀ ਲੱਗਦੀ ਆ, ਕੈਮਰੇ ਦੇ ਵਿੱਚ ਥੋੜ੍ਹੀ ਇਹ ਲੱਗਦੀ ਆ। ਇਹ ਖੇਤ ਦੀਆਂ ਲੋਕੇਸ਼ਨਾਂ ਤੁਸੀਂ ਆਲੇ ਦੁਆਲਿਓਂ ਦੇਖ ਸਕਦੇ ਹੋ, ਆਹ ਪੀਲਾ ਕੋਠਾ ਵੀ ਦੇਖ ਸਕਦੇ ਹੋ ਆਪਣਾ। ਦੁਬਾਰੇ ਵੀ ਇੱਥੋਂ ਵੀਡੀਓ ਕੈਪਚਰ ਕਰਾਂਗੇ ਆਪਾਂ। ਤੇ ਮਲਚਰ ਮਾਰਿਆ, ਮਲਚਰ ਮਾਰਨ ਤੋਂ ਬਾਅਦ ਰਾਤ ਨੂੰ ਇਹਦੇ 'ਚ ਰੋਟਾਵੇਟਰ ਮਾਰਿਆ ਤੇ ਸਵੇਰੇ ਆ ਕੇ ਤਰੇਲ ਪਈ ਹੋਈ ਤੀ, ਸਵੇਰੇ ਸਾਝਰੇ ਸੱਤ ਵਜੇ ਆ ਕੇ ਕਣਕ ਬੀਜਣੀ ਸਟਾਰਟ ਕਰਤੀ ਤੇ ਨੌ ਵਜੇ ਨੂੰ ਕਣਕ ਤਰੇਲ ਤਰੇਲ ਦੇ ਵਿੱਚ ਬੀਜਤੀ। ਤੇ ਉਸ ਤੋਂ ਬਾਅਦ ਕਣਕ ਗਿੱਲ ਘੱਟ ਹੋਣ ਕਰਕੇ ਹੌਲੀ ਜੁੜੀ, ਬਟ ਫਿਰ ਵੀ ਜੁੜ ਗਈ ਤੇ ਦਸ ਬਾਰਾਂ ਦਿਨਾਂ ਬਾਅਦ ਕਣਕ ਬਾਹਰ ਨਿਕਲੀ। ਵੈਸੇ ਇਹ ਤਕਨੀਕ ਦੇ ਵਿੱਚ ਪੰਜਵੇਂ ਛੇਵੇਂ ਦਿਨ ਕਣਕ ਨਿਕਲ ਆਉਂਦੀ ਆ ਜੇ ਇਹ ਪੂਰੀ ਗਿੱਲ ਹੋਵੇ ਤਾਂ। ਤੇ ਸਾਡੀ ਦਸ ਬਾਰਾਂ ਦਿਨਾਂ ਬਾਅਦ ਕਣਕ ਨਿਕਲੀ ਤੇ ਹੁਣ ਇਹ ਖੇਤ ਆ ਜਿਹੜਾ ਪੂਰਾ ਅਸੀਂ ਸੈਟਿਸਫਾਈਡ ਆ ਇਹ ਖੇਤ ਤੋਂ। ਆਲੇ ਦੁਆਲੇ ਵਾਲਾ ਗੇੜਾ ਤਾਂ ਚਲੋ ਇੱਕ ਰਹਿੰਦਾ, ਇਹ ਤਾਂ ਬਾਅਦ ਹੋ ਜਾਊਗਾ, ਪਾਣੀ ਲੱਗੇ ਵਗੈਰਾ ਤੇ ਹੋ ਜਾਊਗਾ, ਜੇ ਨਹੀਂ ਵੀ ਹੋਊਗਾ ਤਾਂ ਕਿੰਨੇ ਕੁ ਦਾਣੇ ਵਿੱਚ ਹੈਗੇ ਨੇ ਉਹੀ ਟਿੱਲਰ ਵਗੈਰਾ ਕਰ ਜਾਣਗੇ। ਇਹਦਾ ਕੋਈ ਜਾਣੀ ਕਿ ਐਡਾ ਵੱਡਾ ਇਸ਼ੂ ਨਹੀਂ ਹੈਗਾ। ਆਹ ਦੇਖੋ ਪਰਾਲੀ ਦੀ ਕਿੱਡੀ ਢੇਰੀ ਆ, ਇਹਦੇ ਵਿੱਚ ਵੀ ਕਣਕ ਸਾਰੀ ਹਰੀ ਖੜੀ ਆ, ਜਿੱਥੇ ਕਮੈਨ ਦੇ ਦਾਣੇ ਵਗੈਰਾ ਪਾਏ ਹੋਏ ਦੀ ਇੱਥੇ ਹੀ ਖਿਲਾਰਤੀ, ਸਾਰੀ ਕਣਕ ਦੇ ਦਾਣੇ ਉੱਗੇ ਹੋਏ ਨੇ। ਤੇ ਇਹ ਆਪਾਂ ਨੇ mulvator technique ਦੀ ਵਿਧੀ ਅਪਣਾਈ ਆ। ਰੋਟਾਵੇਟਰ ਨਾਲ ਕਣਕ ਪਹਿਲਾਂ ਰੋਟਾਵੇਟਰ ਨਾਲ ਵਾਹ ਕੇ ਰੋਟਾਵੇਟਰ ਨਾਲ ਹੀ ਬੀਜਤੀ, ਖੁਸ਼ਕ ਗਿੱਲ ਹੋਣ ਕਰਕੇ ਜੇ ਨਾ ਹੋਵੇ ਸਿੱਧੀ ਰੋਟਾਵੇਟਰ ਨਾਲ ਬਿਜਾਈ ਕਰ ਦਿੰਦੇ ਆ। ਬੈਨੀਫਿਟ ਇਹ ਵਿਧੀ ਦਾ ਮੈਨੂੰ ਇਹ ਲੱਗਿਆ ਪਿਛਲੇ ਛੇ ਸੱਤ ਸਾਲਾਂ ਤੋਂ, ਅੱਠ ਸਾਲਾਂ ਤੋਂ ਜਿੰਨਾ ਵੀ ਸਾਡਾ ਤਜਰਬਾ, ਵੀ ਇਹਦੇ ਵਿੱਚ ਇੱਕ ਤਾਂ ਖੁਸ਼ਕ ਗਿੱਲ ਵਾਲਾ ਕੋਈ ਪੰਗਾ ਨਹੀਂ ਹੈਗਾ, ਇੱਦਾਂ ਆਪਾਂ ਦੁਬਾਰਾ ਵਾਹ ਕੇ ਵੀ ਕਣਕ ਹਰੀ ਕਰ ਸਕਦੇ ਹਾਂ, ਜਿਹੜੀ ਕਿ ਹੋਰ ਵਿਧੀਆਂ ਰਾਹੀਂ ਨਹੀਂ ਹੁੰਦੀ। ਤੇ ਦੂਸਰਾ ਸੁੰਡੀ ਵਾਲਾ ਜਿਹੜਾ ਸਾਰੀ ਪਰਾਲੀ ਦੇ ਵਿੱਚ ਮੇਨ ਪੰਗਾ ਪੈਂਦਾ ਸੁੰਡੀ ਦਾ, ਸੁੰਡੀ ਦਾ ਪੰਗਾ ਨਹੀਂ ਹੈਗਾ ਇਹਦੇ 'ਚ। ਸੁੰਡੀ ਅੱਜ ਤੱਕ ਤਾਂ ਸਾਡੇ ਖੇਤ ਦੇ ਵਿੱਚ ਕਦੇ ਐਂਟਰ ਹੋਈ ਨਹੀਂ। ਬਾਕੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਇਸ ਵਾਰ ਆਊਗੀ ਤਾਂ ਉਹ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ। ਤੇ ਬਾਕੀ ਹੋਰ ਕਿੰਨੀਆਂ ਵੀ ਵਿਧੀਆਂ ਨੇ, ਸੁਪਰ ਸੀਡਰ ਹੈ, ਆਪਣੀ ਡਰਿੱਲ ਹੈ, ਖੇਤ ਵਾਹ ਕੇ ਤਿਆਰ ਕਰਿਆ ਜ਼ੀਰੋ ਡਰਿੱਲ ਹੈ, ਜਾਂ ਕੋਈ ਮਲਚਿੰਗ ਵਿਧੀ ਆ, ਹੋਰ ਸਾਰੀਆਂ ਵਿਧੀਆਂ ਨਾਲੋਂ ਦੋ ਤਿੰਨ ਕੁਆਂਟਲ ਝਾੜ ਪਰ ਏਕੜ ਦਾ ਵੱਧ ਰਹਿੰਦਾ ਇਹ ਵਿਧੀ ਰਾਹੀਂ। ਸਾਡੇ ਖੇਤ ਦੀ ਰਿਪੋਰਟ ਇਹ ਆ, ਬਾਕੀ ਹੋਰ ਕਿਸੇ ਖੇਤ ਦੇ ਵਿੱਚ ਜੇ ਕਿਸੇ ਹੋਰ ਵਿਧੀ ਨਾਲ ਝਾੜ ਵੱਧ ਰਹਿੰਦਾ ਤਾਂ ਉਸ ਬੰਦੇ ਨੂੰ ਉਸ ਵਿਧੀ ਨੂੰ ਅਪਣਾਉਣਾ ਚਾਹੀਦਾ। ਬਟ mulvator technique ਨਾਲ ਸਾਡੇ ਖੇਤ ਦੇ ਵਿੱਚ ਕਾਫੀ ਝਾੜ ਵੱਧਦਾ ਆ, ਦੋ ਤਿੰਨ ਕੁਆਂਟਲ ਤਾਂ ਆਉਂਦਾ ਹੀ ਆ ਮਿਨੀਮਮ, ਜਾਣੀ ਕਿ ਡੇਢ ਕੁਆਂਟਲ ਤਾਂ ਅਸੀਂ ਨੇ ਮੰਨਿਆ ਹੀ ਮੰਨਿਆ ਵੀ ਡੇਢ ਕੁਆਂਟਲ ਤਾਂ ਵੱਧ ਆਉਂਦਾ ਹੀ ਆਉਂਦਾ ਪਰ ਏਕੜ ਹਿਸਾਬ ਨਾਲ।
ਇਹਦਾ ਇਹ ਬੈਨੀਫਿਟ ਆ। ਤੇ ਪਾਣੀ ਵੀ ਇਹਨੂੰ ਉਹੀ ਵੈਸੇ ਆਮ ਵਾਂਗੂ ਲੱਗਦਾ, ਤੀਹ ਦਿਨਾਂ ਦੇ ਉੱਤੇ ਪਾਣੀ ਲੱਗਦਾ। ਜਿਵੇਂ ਹੁਣ ਇਹ ਖੁਸ਼ਕ ਗਿੱਲ ਦੇ ਵਿੱਚ ਬੀਜੀ ਆ ਕਣਕ, ਨਿਕਲੀ ਬਹੁਤ ਹੌਲੀ ਆ, ਜ਼ੋਰ ਲੈ ਕੇ ਉਹ ਨਿਕਲੀ ਆ, ਤਾਂ ਇਹਨੂੰ ਹੋ ਸਕਦਾ ਸੀ ਪੱਚੀ ਦਿਨਾਂ ਤੇ ਪਾਣੀ ਲਾ ਦਈਏ। ਤੇ ਪਾਣੀ ਵੀ ਪਹਿਲਾਂ ਜਿਹੜਾ ਉਹ ਫਿਰ ਭਰਮਾ ਲਾਉਣਾ ਪੈਂਦਾ ਵੀ ਤਾਂ ਕਿ ਜਿਹੜੀ ਆ ਪਰਾਲੀ ਖੇਤ ਦੇ ਵਿੱਚ ਪਈ ਦਿਖਦੀ ਹੈ, ਇਹ ਪਰਾਲੀ ਦੇ ਉੱਪਰ ਦੀ ਪਾਣੀ ਲੰਘ ਜਾਵੇ ਤਾਂ ਕਿ ਚੰਗੀ ਤਰ੍ਹਾਂ ਗਲ ਸੜ ਜਾਵੇ। ਤੇ ਹੋਰ ਵਿਧੀ ਦੇ ਵਿੱਚ ਜੇ ਧਿਆਨ ਰੱਖਣ ਯੋਗ ਗੱਲਾਂ, ਡੀ ਏ ਪੀ ਮੈਂ ਦੇਖਿਆ ਵੀ ਸਾਰੇ ਡਾਕਟਰ ਸਾਹਿਬਾਨ ਲਾ ਲਓ ਜਾਂ ਹੋਰ ਲਾ ਲਓ ਜਾਂ ਮੇਰਾ ਤਜਰਬਾ ਲਾ ਲਓ, ਸਾਰੇ ਸਾਰੀ ਪਰਾਲੀ ਵਿੱਚ ਦੱਬਣ ਨਾਲ ਡੀ ਏ ਪੀ ਵੱਧ ਪਾਉਣ ਨੂੰ ਕਹਿੰਦੇ ਨੇ। ਤੇ ਸਾਡਾ ਵੀ ਤਜਰਬਾ ਇਹੀ ਹੈ, ਕਿਉਂਕਿ ਅਸੀਂ ਤਾਂ ਕਦੇ ਘੱਟ ਪਾ ਕੇ ਦੇਖੇ ਨਹੀਂ। ਅਸੀਂ ਤਾਂ ਡੀ ਏ ਪੀ ਪਝੱਤਰ ਤੋਂ ਅੱਸੀ ਕਿੱਲੋ ਹੀ ਪਾਉਣੇ ਆ ਪਹਿਲਾਂ ਦਾਦਿਆਂ ਤੋਂ, ਡੈਡੀ ਉਹਨੇ ਵੀ ਦਾਦੇ ਵੀ ਪਝੱਤਰ ਅੱਸੀ ਕਿੱਲੋ ਡੀ ਏ ਪੀ ਹੀ ਪਾਉਂਦੇ ਹੁੰਦੇ ਸੀ ਕਣਕ ਦੇ ਵਿੱਚ, ਤੇ ਅਸੀਂ ਵੀ ਪਝੱਤਰ ਅੱਸੀ ਕਿੱਲੋ ਪਾਉਣੇ ਆ। ਤੇ ਨਾਲ ਜੇ ਸਲਫਰ ਵਗੈਰਾ ਪਾਉਣੀ ਆ ਕਿਸੇ ਬੰਦੇ ਨੇ ਤਾਂ ਉੱਥੇ ਪਾ ਸਕਦਾ ਜਿੱਥੇ ਪਾਣੀ ਪੂਣੀ ਦੀ ਸਮੱਸਿਆ ਆਉਂਦੀ ਹੈ, ਜਾਂ ਜਿਹੜਾ ਬੰਦਾ ਅੱਗ ਬਾਹਲੀ ਜ਼ਿਆਦਾ ਲਾਉਂਦਾ ਉਹ ਸਲਫਰ ਪਾ ਸਕਦਾ। ਪਰ mulvator technique ਦੇ ਵਿੱਚ ਵੀ ਜੇ ਸਲਫਰ ਪਾਉਣੀ ਆ ਤਾਂ ਪਾ ਸਕਦਾ ਜੇ ਕਿਸੇ ਦੇ ਖੇਤ ਦੀ ਮਿੱਟੀ ਦਾ ਕੋਈ ਐਸਾ ਵੈਸਾ ਫਰਕ ਆ। ਵੈਸੇ ਸਲਫਰ ਵਾ ਹੋਰ ਸਾਰੇ ਤੱਤੇ ਹੁੰਦੇ ਨੇ ਪਰਾਲੀ ਦੇ ਵਿੱਚ, ਬਸ ਆਪਾਂ ਨੇ ਡੀ ਏ ਪੀ ਯੂਰੀਆ ਪਾਉਣਾ ਹੁੰਦਾ ਇਕੱਲਾ, ਹੋਰ ਕੁਝ ਨਹੀਂ ਪਾਉਣਾ ਹੁੰਦਾ। ਪੋਟਾਸ ਵੀ ਵਾਧੂ ਆ, ਸਲਫਰ ਵੀ ਵਾਧੂ ਆ, ਜਿੰਕ ਫੈਂਕ ਸਾਰਾ ਕੁਛ ਹੀ ਹੁੰਦਾ, ਹੋਰ ਕੁਛ ਪਾਉਣ ਦੀ ਲੋੜ ਨਹੀਂ ਦੋਵੇਂ ਫਸਲਾਂ 'ਚ ਜੇ ਅੱਗ ਦੀ ਨੋ ਐਂਟਰੀ ਕਰਨੀ ਆ। ਇਹ ਸਾਰੀ ਜਾਣਕਾਰੀ ਹੈ। ਜੇ ਕੋਈ ਹੋਰ ਸਵਾਲ ਜਵਾਬ ਰਹਿ ਗਿਆ ਹੋਵੇ ਤਾਂ ਕੋਈ ਵੀਰ ਕਮੈਂਟ ਬਾਕਸ ਦੇ ਵਿੱਚ ਵੀ ਪੁੱਛ ਸਕਦਾ, ਤੇ ਆਪਣਾ ਡਾਕਟਰ ਖੇਤੀ ਚੈਨਲ ਆ WhatsApp ਦਾ, ਉਹ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇਵਾਂਗੇ, ਉਹ ਵੀ ਜੁਆਇਨ ਕਰਕੇ ਉੱਥੇ ਵੀ ਸਵਾਲ ਜਵਾਬ ਕਰ ਸਕਦਾ। ਕਿਸੇ ਵੀ ਪ੍ਰਕਾਰ ਦਾ ਸਵਾਲ ਜਵਾਬ mulvator technique ਦੇ ਪ੍ਰਤੀ ਹੋਵੇ ਤਾਂ। ਤੇ ਇੱਕ ਹੋਰ ਮੈਂ ਗੱਲ ਨੋਟ ਡਾਊਨ ਕਰ ਦੇਣਾ ਚਾਹੁੰਦਾ, ਜਿੰਨਾ ਮਰਜ਼ੀ ਝੋਨਾ ਡਿੱਗਿਆ ਹੋਵੇ mulvator technique ਉੱਥੇ ਵੀ ਕਾਮਯਾਬ ਆ। ਯਾਨੀ ਕਿ ਡਿੱਗੇ ਝੋਨੇ ਦੀਆਂ ਜਿਹੜੀਆਂ ਲਾਈਨਾਂ ਨੇ ਉਹਨੂੰ ਪਹਿਲਾਂ ਖਿਲਾਰਨਾ ਪਊਗਾ, ਉਹ ਫਲਾਈਅਰ ਨਾਲ ਖਿਲਾਰ ਸਕਦੇ ਹੋ ਤੁਸੀਂ ਜਾਂ ਕਟਰ ਨਾਲ ਖਿਲਾਰ ਸਕਦੇ ਹੋ। ਖਿਲਾਰ ਕੇ ਉਸ ਤੋਂ ਬਾਅਦ ਮਲਚਰ ਕਰੋ ਤੇ ਰੋਟਾਵੇਟਰ ਨਾਲ ਕਣਕ ਦੀ ਬਿਜਾਈ ਕਰੋ, ਤਾਂ ਸੁੰਡੀਆਂ ਫਾਂਡੀਆਂ ਸਾਰਾ ਕੁਛ ਤੋਂ ਦੂਰ ਤੇ ਸਾਰੀ ਕਣਕ ਦੀ ਉੱਗਣ ਸ਼ਕਤੀ, ਝਾੜ ਪੂਰਾ ਆਪਾਂ ਨੂੰ ਮਿਲਦਾ। ਤੇ ਹੋਰ ਆਪਾਂ ਨੂੰ ਚੀਜ਼ ਚਾਹੀਦੀ ਵੀ ਕੀ ਆ, ਆਪਾਂ ਨੇ ਅੰਬ ਖਾਣੇ ਨੇ ਗੁਠਲੀਆਂ ਤੋਂ ਆਪਣੇ ਕੀ ਲੈਣਾ। ਧੰਨਵਾਦ ਜੀ ਸਾਰਿਆਂ ਦਾ।